Border ਜੇ ਨੌਜਵਾਨਾਂ ਨੂੰ ਆਗੂ ਕਹਿ ਦੇਣ ਨਾ, ਇੱਕ ਘੰਟੇ 'ਚ ਖਦੇੜ ਕੇ ਨੌਜਵਾਨ ਪਰਾਂ ਕਰ ਦੇਣ। ਇਹ ਕਦੇ ਹੰਕਾਰ 'ਚ ਨਾ ਰਹਿਣ ਵੀ ਕਿਤੇ ਇਹ ਟੁੱਟਣਾ ਨਹੀਂ, ਪਹਿਲਾਂ ਵੀ ਤੋੜੇ ਹੋਏ ਆ। ਜੇ ਆਗੂਆਂ ਨੇ ਸਾਨੂੰ ਕਾਲ ਦੇਤੀ ਫਿਰ ਅਸੀਂ ਪਿੱਛੇ ਨਹੀਂ ਬਾਈ ਹਟਾਂਗੇ। ਜੇ ਇਹਨਾਂ ਨੂੰ ਕਿਤੇ ਵਹਿਮ ਹੋਵੇ ਵੀ ਆਹ ਬੈਰੀਕੇਡ ਸਾਨੂੰ ਰੋਕ ਲੈਣਗੇ, ਇਹਨਾਂ ਦੀਆਂ ਗੋਲੀਆਂ ਰੋਕ ਲੈਣਗੀਆਂ, ਇਹ ਇਹਨਾਂ ਨੂੰ ਫਿਰ ਸਾਡਾ ਇਤਿਹਾਸ ਪੜ੍ਹਾ ਦਿਓ। ਸਾਡੇ ਇਤਿਹਾਸ ਦੇ ਵਿੱਚ ਉਹ ਇਤਿਹਾਸ ਹੈ ਜਿਹੜਾ ਬੰਦ-ਬੰਦ ਕੱਟੇ ਗਏ, ਸਾਡੇ ਇਤਿਹਾਸ ਦੀ ਨੀਂਹ ਸਿਰਾਂ ਦੇ ਨਾਲ ਰੱਖੀ ਗਈ, ਸਾਡਾ ਇਤਿਹਾਸ ਲਿਖਿਆ ਗਿਆ ਖੂਨ ਦੇ ਨਾਲ। ਇਹ ਲੜਾਈ ਇਕੱਲੇ ਡੱਲੇਵਾਲ ਦੀ ਨਹੀਂ, ਇਕੱਲੇ ਪੰਧੇਰ ਦੀ ਨਹੀਂ, ਇਕੱਲੀ ਨੌਜਵਾਨੀ ਦੀ ਨਹੀਂ, ਇਹ ਲੜਾਈ ਕਿਸਾਨੀ ਦੀ ਹੈ, ਸਰਬ ਸਾਂਝੀ ਲੜਾਈ ਹੈ। ਜੇ ਜ਼ਮੀਨੀ ਨਾ ਰਹੀਆਂ, ਜੇ ਫਸਲਾਂ ਨਾ ਰਹੀਆਂ ਤੇ ਕੀ ਖਾਓਗੇ, ਕੀ ਪਾਓਗੇ, ਹਨਾ? ਤੇ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਸੰਵਿਧਾਨ ਦੀਆਂ ਬਾਈ। ਕੀ ਗੱਲ, ਅਸੀਂ ਯਾਰ ਸ਼ਾਂਤਮਈ ਤਰੀਕੇ ਨਾਲ ਆਪਣੇ ਹੱਕ ਵੀ ਨਹੀਂ ਮੰਗ ਸਕਦੇ, delhi ਜਾ ਕੇ ਅਸੀਂ ਆਪਣਾ ਧਰਨਾ ਵੀ ਨਹੀਂ ਦੇ ਸਕਦੇ। ਆਪ ਤਾਂ ਫਿਰਨ ਇਹ ਜਹਾਜ਼ਾਂ 'ਚ, ਸਾਡੇ ਇਹਨਾਂ ਨੂੰ ਟਰੈਕਟਰ ਵੀ ਚੁੱਭਦੇ ਆ, ਆਪ ਖਾਣ ਇਹ ਮਹਿੰਗੇ ਮਹਿੰਗੇ ਪਕਵਾਨ, ਸਾਡੇ ਇਹਨਾਂ ਨੂੰ ਪੀਜੇ ਵੀ ਚੁੱਭਦੇ ਆ। ਨੌਜਵਾਨੋ, ਉਹ ਕਿਤੇ ਗਲਤੀ ਨਾ ਕਰ ਲਿਓ, ਇਸ ਅੰਦੋਲਨ ਨੂੰ ਹਿੰਸਕ ਨਾ ਬਣਾ ਲਿਓ ਭਰਾ ਬਣ ਕੇ, ਹਨਾ? ਜੇ ਹਿੰਸਕ ਬਣ ਗਿਆ, ਇਹ ਤੁਹਾਡੇ ਖੂਨ ਦੇ ਪਿਆਸੇ ਆ, ਤੁਹਾਨੂੰ ਇਹ ਐ ਭੁੰਨਣਗੇ ਜਿਵੇਂ ਖਿੱਲਾਂ ਭੁੰਨਦੀਆਂ ਹੁੰਦੀਆਂ ਨੇ। ਇਹਨਾਂ ਨੂੰ ਕੋਈ ਕਿਰਕ ਨਹੀਂ। ਜਿਹੜੇ ਇੱਥੇ ਖੜੇ ਆ ਨਾ ਆਰਮੀ ਵਾਲੇ, ਇਹਨਾਂ ਨੂੰ ਇਹ ਨਹੀਂ ਦੱਸਿਆ ਕਿ ਇਹ ਕਿਸਾਨ ਨੇ, ਇਹਨਾਂ ਨੂੰ ਦਿਮਾਗ ਦੇ ਵਿੱਚ ਇਹ ਭਰਿਆ ਗਿਆ ਕਿ ਇਹ ਅੱਤਵਾਦੀ ਏ। ਸਾਡੇ ਤਾਂ ਡੰਡਿਆਂ ਨੂੰ ਇਹ ਬੰਦੂਕ ਬਣਾ ਦਿੰਦੇ ਆ ਬਾਈ ਯਾਰ, ਸਾਡੇ ਡੰਡਿਆਂ ਨੂੰ ਬੰਦੂਕ ਬਣਾ ਦਿੰਦੇ ਆ, ਪਰ ਆਪਦੇ ਵਾਲੀ ਸੱਚੀ ਵਿੱਚ ਦੀ ਬੰਦੂਕ ਉਹ ਦਿੰਦੀ ਨਹੀਂ। ਜਦੋਂ ਅਸੀਂ ਲੰਗਰ ਲਾਉਣੇ ਆ ਜਾ ਕੇ ਕਿਤੇ ਹੜ੍ਹ ਆਉਂਦੇ ਆ, ਉਦੋਂ ਕਹਿ ਦਿੰਦੇ ਇਹਨਾਂ ਵਰਗੀ ਕੋਈ ਕੌਮ ਹੀ ਨਹੀਂ, ਇਹ ਬਾਹਲੇ ਵਧੀਆ। ਜਦੋਂ ਅਸੀਂ ਹੱਕ ਮੰਗਦੇ ਆ ਉਦੋਂ ਅਸੀਂ ਅੱਤਵਾਦੀ ਆ, ਆਪਸ 'ਚ ਹੀ ਲੜੀ ਜਾਂਦੇ ਆ। ਇਹ ਇਹ ਕਾਹਦੇ ਪ੍ਰਧਾਨਗੀਆਂ ਦੇ ਲੌਲੇ? ਇੱਕ ਬੰਦਾ ਤਾਂ ਯਾਰ ਕੈਂਸਰ ਦਾ ਮਰੀਜ਼ ਹੈ, ਉਹ ਬੰਦਾ ਇੱਥੇ ਜੂਝ ਰਿਹਾ ਹੈ, ਹਨਾ, ਸਿੱਖੀ ਦਾ ਫਲਸਫਾ ਲੈ ਕੇ ਚੱਲਿਆ ਹੈ। ਡੱਲੇਵਾਲ ਚੁਭੀ ਤਾਂ ਜਾਂਦਾ ਵੀ ਇਹ ਸਿੱਖੀ ਦੀ ਗੱਲ ਕਿਉਂ ਕਰਦਾ। ਜਦੋਂ ਲੜਾਈ ਹੱਕਾਂ ਦੀ ਹੁੰਦੀ ਉੱਥੇ ਸੱਦੇ ਨਹੀਂ ਭੇਜੇ ਜਾਂਦੇ ਹੁੰਦੇ। ਆਹ ਸਾਰਾ ਮਗਰ ਪਈ ਹੈ, ਪਾਤੜਾਂ ਬਹਿ ਜਾਣਾ ਕਿ ਉਗਰਾਹਾਂ ਤਾਂ ਵੈਸੇ ਵੀ ਅੱਡੀ ਧਰਨਾ ਲਾਉਂਦਾ ਆਪਦਾ, ਉਹ ਤਾਂ ਸਟੇਜ ਵੀ ਸਾਂਝੀ ਨਹੀਂ ਹੁੰਦੀ ਕਿਸੇ ਨਾਲ, ਪਾਤੜਾਂ ਆ ਕੇ ਲਾ ਲੇ, ਉਹਨਾਂ ਨੂੰ ਕੌਣ ਕੋਈ ਕੁਛ ਕਹਿੰਦਾ ਬਾਈ? ਉਹ ਬੰਦਾ ਪੋਸਟ ਪਾਊਗਾ ਜਿਹੜਾ ਬੰਦਾ ਕਦੇ ਕਿਸੇ ਸੰਘਰਸ਼ ਦਾ ਹਿੱਸਾ ਹੀ ਨਹੀਂ ਰਿਹਾ ਹੋਊਗਾ, ਹੈਂ, ਜਿਹੜਾ ਬੰਦਾ ਕਦੇ ਘਰੋਂ ਨਹੀਂ ਨਿਕਲਿਆ ਹੋਊਗਾ। ਇੱਕ ਕਮਰਾ ਹੁੰਦਾ ਬਸ, ਇੱਕ ਕਮਰੇ 'ਚ ਬੈਠਾ ਐਨ ਸ਼ਾਮ ਤੱਕ ਉਹ ਫੇਸਬੁੱਕ ਦਾ ਵਿਦਵਾਨ ਬਣ ਜਾਂਦਾ ਵੀ ਮੇਰੇ ਵਰਗਾ ਕੋਈ ਹੈ ਹੀ ਨਹੀਂ।
ਤਾਂ ਖਨੌਰੀ ਬਾਰਡਰ ਤੋਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ। ਤਾਂ ਸਾਹਮਣੇ ਫੋਰਸਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਤਾਂ ਇੱਧਰ ਨੌਜਵਾਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਖੜੇ ਹੋਏ ਨੇ, ਕੇਸਰੀ ਨਿਸ਼ਾਨ ਸਾਹਿਬ ਚੱਕੇ ਹੋਏ ਨੇ, ਕੋਲ ਕਿਸਾਨੀ ਦੇ ਝੰਡੇ ਚੁੱਕੇ ਹੋਏ ਨੇ। ਤਾਂ ਇੱਧਰ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਤੇ ਸਾਡੇ ਨਾਲ ਬਾਈ ਜੀ ਨੇ ਰਾਜ ਸਿੰਘ ਖਾਲਸਾ। ਤਾਂ ਬਾਈ ਜੀ, ਇੱਥੇ ਲਗਾਤਾਰ ਤੁਸੀਂ ਪਹਿਰਾ ਦੇ ਰਹੇ ਹੋ, ਤਾਂ ਕਿਸ ਤਰੀਕੇ ਦਾ ਮਾਹੌਲ ਹੈ ਪਹਿਲੇ ਦਿਨ ਤੋਂ ਲੈ ਕੇ?
ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਹੌਲ ਕਦੇ ਨਾ ਕਦੇ ਤਣਾਅਪੂਰਨ ਹੋ ਜਾਂਦਾ। ਜਿਹੜੇ ਸਾਡੇ ਨੌਜਵਾਨ ਨੇ ਉਹ ਉਹਨਾਂ ਦਾ ਖੂਨ ਨਾ ਉਬਾਲੇ ਮਾਰਦਾ, ਉਹ ਚਾਹੁੰਦੇ ਆ ਵੀ ਅਸੀਂ ਅੱਗੇ ਲੰਘੀਏ, ਪਰ ਜਥੇਬੰਦੀਆਂ ਦੇ ਜੋ ਆਗੂ ਨੇ ਉਹ ਚਾਹੁੰਦੇ ਆ ਵੀ ਇੱਥੇ ਖੂਨ ਖਰਾਬਾ ਨਾ ਹੋਵੇ, ਨੌਜਵਾਨੀ ਦਾ ਨੁਕਸਾਨ ਨਾ ਹੋਵੇ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਜਾਬਤੇ 'ਚ ਰਹਿ ਕੇ ਇਹ ਸੰਘਰਸ਼ ਜਿੱਤ ਲਈਏ, ਜਿਹੜੀਆਂ ਮੰਗਾਂ ਨੇ ਨਾ ਉਹ ਅਸੀਂ ਮਨਾ ਲਈਏ ਮਤਲਬ ਸੈਂਟਰ ਤੋਂ। ਇਹ ਨੌਜਵਾਨ ਨੌਜਵਾਨ ਚਾਹੁੰਦੇ ਆ ਵੀ ਅਸੀਂ ਅੱਗੇ ਲੰਘ ਜਾਈਏ, ਪਰ ਨੌਜਵਾਨਾਂ ਨੂੰ ਸਮਝਾ ਕੇ ਕਿਤੇ ਨਾ ਕਿਤੇ ਨੌਜਵਾਨ ਮੰਨ ਵੀ ਲੈਂਦੇ ਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਯਾਰ ਜਦ ਨੌਜਵਾਨੀ ਸਾਡੀ ਇੱਥੇ ਮਾਰੀ ਜਾਵੇ, ਖੂਨ ਖਰਾਬਾ ਹੋ ਜਾਏ, ਕਿ ਪੰਜਾਬ ਫੇਰ ਉਸੇ ਸਥਿਤੀ ਚਲਿਆ ਜਾਵੇ ਜਿਹੜਾ ਇਕਾਨਵੇਂ ਬਾਨਵੇਂ ਦਾ ਦੌਰ ਸੀ, ਹਨਾ। ਮਸਾਂ ਤਾਂ ਪੰਜਾਬ ਉੱਠਿਆ, ਮਸਾਂ ਨੌਜਵਾਨੀ ਉੱਭਰੀ ਹੈ। ਕਈ ਇਲਾਕੇ ਇਹੋ ਜਿਹੇ ਆ ਜਿੱਥੇ ਜੰਨਾਂ ਵੀ ਕਾਫੀ ਟਾਈਮ ਬਾਅਦ ਚੜ੍ਹਨ ਲੱਗੀਆਂ ਨੇ, ਹਨਾ। ਸੋ ਇਦਾਂ ਦਾ ਜਿਹੜਾ ਮਾਹੌਲ ਹੈ ਤਣਾਅਪੂਰਨ ਬਣਿਆ ਰਹਿੰਦਾ, ਪਰ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਇਹ ਜਿਹੜੇ ਛੇਤੀ ਸਰਕਾਰ ਨੂੰ ਮੱਤ ਆਵੇ, ਛੇਤੀ ਜਿਹੜੇ ਮੋਦੀ ਨੇ ਉਹ ਸਾਡੇ ਹੱਕ ਨੇ ਜਿਹੜੇ ਜਿਹੜੇ ਜਾਇਜ਼ ਨੇ ਉਹ ਸਾਨੂੰ ਦੇਣ ਤੇ ਅਸੀਂ ਆਪਣੇ ਘਰਾਂ 'ਚ ਜਾਈਏ ਤੇ ਅਸੀਂ ਵੀ ਆਪਣੇ ਪਰਿਵਾਰਾਂ 'ਚ ਜਾ ਕੇ ਰੋਟੀ ਖਾਈਏ, ਹਨਾ। ਕਿ ਕਿਹਦਾ ਜੀ ਕਰਦਾ ਪਰਿਵਾਰ ਛੱਡਣ ਨੂੰ ਬਾਈ? ਪਰ ਇੱਥੇ ਜਿਹੜੇ ਲੋਕ ਆਏ ਹੋਏ ਆ, ਕ੍ਰਾਂਤੀਕਾਰੀ ਹੈ, ਅਣਖਾਂ ਵਾਲੇ ਲੋਕ ਹੈ ਜਿਹੜੇ ਪੰਜਾਬ 'ਚ ਬੈਠੇ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਇਹ ਲੜਾਈ ਇਕੱਲੇ ਡੱਲੇਵਾਲ ਦੀ ਨਹੀਂ, ਇਕੱਲੇ ਪੰਧੇਰ ਦੀ ਨਹੀਂ, ਇਕੱਲੀ ਨੌਜਵਾਨੀ ਦੀ ਨਹੀਂ, ਇਹ ਲੜਾਈ ਕਿਸਾਨੀ ਦੀ ਹੈ, ਸਰਬ ਸਾਂਝੀ ਲੜਾਈ ਹੈ। ਜੇ ਜ਼ਮੀਨੀ ਨਾ ਰਹੀਆਂ, ਜੇ ਫਸਲਾਂ ਨਾ ਰਹੀਆਂ ਤੇ ਕੀ ਖਾਓਗੇ, ਕੀ ਪਾਓਗੇ, ਹਨਾ, ਕੀ ਅੱਗੇ ਜਵਾਕਾਂ ਨੂੰ ਦੇਵੋਗੇ?
ਸਹੀ ਹੈ। ਤਾਂ ਬਾਈ ਇੱਧਰ border ਜਿਹੜਾ ਕਿਸ ਤਰੀਕੇ ਦਾ ਬਣਿਆ ਹੋਇਆ ਹੈ, ਕਿਸਾਨਾਂ ਨਾਲ ਗੱਲਬਾਤ ਕਰਦੇ ਆ, ਕਹਿੰਦੇ ਐਡਾ border ਤਾਂ ਪਾਕਿਸਤਾਨ ਵਾਲੇ ਪਾਸੇ ਨਹੀਂ ਬਣਿਆ ਹੋਇਆ ਜਿੰਨਾ ਇੱਥੇ ਲਾਤਾ, ਤੇ ਅੱਗੇ ਚੇਤਾਵਨੀ ਵੀ ਲਿਖੀ ਹੋਈ ਹੈ, ਕਹਿੰਦੇ ਸਾਡੀ ਦੇਸ਼ ਦੀ ਰਾਜਧਾਨੀ ਨੂੰ ਇਹ ਰਾਹ ਜਾਂਦਾ ਪਰ ਚੇਤਾਵਨੀ ਸਾਡੇ ਵਾਸਤੇ ਹੀ ਹੈ।
ਹਾਂ ਬਿਲਕੁਲ, ਇਹ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਸੰਵਿਧਾਨ ਦੀਆਂ ਬਾਈ। ਕੀ ਗੱਲ, ਅਸੀਂ ਯਾਰ ਸ਼ਾਂਤਮਈ ਤਰੀਕੇ ਨਾਲ ਆਪਣੇ ਹੱਕ ਵੀ ਨਹੀਂ ਮੰਗ ਸਕਦੇ, delhi ਜਾ ਕੇ ਅਸੀਂ ਆਪਣਾ ਧਰਨਾ ਵੀ ਨਹੀਂ ਦੇ ਸਕਦੇ। ਹੁਣ ਪੰਜਾਬ ਦੇ ਵਿੱਚ ਆ ਕੇ ਇਹ ਡਰੋਨ ਉਰੇ ਤੱਕ ਸਾਡੇ ਤੇ ਹਮਲੇ ਕਰਦੇ ਆ, ਇੱਥੋਂ ਪਤਾ ਲੱਗਦਾ ਨਾ ਸਰਕਾਰਾਂ ਮਿਲੀਆਂ ਹੋਈਆਂ ਨੇ। ਹਰਿਆਣੇ ਦਾ ਡਰੋਨ ਸਾਡੇ ਪੰਜਾਬ 'ਚ ਕਿਵੇਂ ਆਜੂ ਬਾਈ? ਅਸੀਂ ਆਪਣੀ ਹੱਦ 'ਚ ਖੜੇ ਹਾਂ, ਸ਼ਾਂਤਮਈ ਤਰੀਕੇ ਨਾਲ ਖੜੇ ਹਾਂ, ਫਿਰ ਵੀ ਇਹ ਯਾਰ ਕੋਈ ਐ ਸਿੱਧੇ ਫਾਇਰ ਮਾਰਦੇ ਆ। ਇਹ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਸੰਵਿਧਾਨ ਦੀਆਂ, ਕਾਨੂੰਨ ਦੀਆਂ, ਹਾਈ ਕੋਰਟ ਦੀਆਂ, ਸੁਪਰੀਮ ਕੋਰਟ ਦੀਆਂ। ਇਸ ਕਰਕੇ ਬਾਈ, ਪਰ ਜਿਹੜਾ ਇਹ border ਹੈ, border ਜੇ ਨੌਜਵਾਨਾਂ ਨੂੰ ਆਗੂ ਕਹਿ ਦੇਣ ਨਾ, ਇੱਕ ਘੰਟੇ 'ਚ ਖਦੇੜ ਕੇ ਨੌਜਵਾਨ ਪਰਾਂ ਕਰ ਦੇਣਾ, ਇਹ ਕਦੇ ਹੰਕਾਰ 'ਚ ਨਾ ਰਹਿਣ ਵੀ ਕਿਤੇ ਇਹ ਟੁੱਟਣਾ ਨਹੀਂ, ਪਹਿਲਾਂ ਵੀ ਤੋੜੇ ਹੋਏ ਆ, ਹਨਾ। ਨੌਜਵਾਨ ਉਡੀਕਦੇ ਆ ਫੈਸਲੇ ਨੂੰ। ਦੇਖੋ ਨੌਜਵਾਨੀ ਬਹੁਤ ਸਮਝਦਾਰ ਹੋਈ ਜਾਂਦੀ ਹੈ ਕਿ ਆਪਾਂ ਨੁਕਸਾਨ ਨਹੀਂ ਕਰਾਉਣਾ, ਜਿੱਤਣਾ ਵੀ ਜ਼ਰੂਰ ਹੈ, ਜਾਬਤੇ 'ਚ ਵੀ ਰਹਿਣਾ ਤੇ ਆਗੂਆਂ ਤੇ ਕਲੰਕ ਵੀ ਨਹੀਂ ਲੱਗਣ ਦੇਣਾ, ਹਨਾ।
ਜੋਸ਼ ਦੇ ਨਾਲ ਹੋਸ਼ ਦੇ ਨਾਲ ਕੰਮ ਲਿਆ ਜਾ ਰਿਹਾ।
ਜੋਸ਼ ਦੇ ਨਾਲ ਜੇ ਹੋਸ਼ ਹੋਊਗਾ ਤਾਂ ਜਿੱਤਾਂਗੇ। ਦੇਖੋ ਨੌਜਵਾਨੀ ਨੌਜਵਾਨੀ ਤੋਂ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਪਰ ਗਲਤੀਆਂ ਨੌਜਵਾਨ ਸੁਧਾਰ ਲੈਂਦੇ ਆ, ਹਨਾ। ਜੇ ਜੋ ਹੋਸ਼ ਹੈ, ਜੇ ਨਾਲ ਜੋਸ਼ ਹੈ, ਹੋਸ਼ ਤੇ ਜੋਸ਼ ਦਾ ਤਾਲਮੇਲ ਹੀ ਬਹੁਤ ਵੱਡਾ ਹੈ। ਜੇ ਸਾਡੇ ਤੋਂ ਗਲਤੀਆਂ ਹੋਣਗੀਆਂ ਤਾਂ ਆਗੂ ਸਾਨੂੰ ਮਤਲਬ ਸਮਝਾ ਦੇਣਗੇ, ਅਸੀਂ ਸਮਝ ਜਾਂਗੇ, ਹਨਾ। ਜੇ ਇਕੱਲੇ ਆਗੂ ਰਹਿ ਗਏ, ਉਹਨਾਂ ਕੋਲੇ ਹੋਸ਼ ਹੀ ਨਾ ਹੋਇਆ, ਜੋਸ਼ ਨਾ ਹੋਇਆ, ਤੇ ਫਿਰ ਉਹ ਅੱਗੇ ਨਹੀਂ ਜਾ ਸਕਣਗੇ। ਜੇ ਅੱਜ ਸਰਕਾਰਾਂ ਕੰਬਦੀਆਂ ਨੇ ਨਾ, ਤਾਂ ਨੌਜਵਾਨੀ ਤੋਂ ਕੰਬਦੀਆਂ ਨੇ। ਉਹ ਹਮਲੇ ਵੀ ਨੌਜਵਾਨੀ ਤੇ ਕਰਦੇ ਆ। ਜਿਹੜੇ ਇੱਥੇ ਬੋਲਦੇ ਆ ਭਾਨੇ ਵਰਗਿਆਂ ਨੂੰ ਜੇਲ੍ਹਾਂ 'ਚ, ਜਿਹੜੇ ਇੱਥੇ ਬੋਲਦੇ ਆ ਉਹਨਾਂ ਦੇ ਚੈਨਲ ਬੰਦ, ਤੁਹਾਡੇ ਨਾਲ ਪੱਤਰਕਾਰਾਂ ਨਾਲ ਵੀ ਬਹੁਤ ਧੱਕਾ ਹੋ ਰਿਹਾ, ਚੈਨਲ ਬੰਦ, ਰੀਚ ਬੰਦ, ਸਭ ਕੁਝ ਕਰੀ ਜਾਂਦੇ ਆ ਨਾ। ਇਹ ਨੌਜਵਾਨੀ ਤੋਂ ਡਰਦੇ ਆ। ਸਾਡੇ ਜਿਹੜੇ ਆਗੂ ਹੈ, ਆਗੂ ਨੂੰ ਮੈਂ ਕਹਿਣਾ ਚਾਹੁੰਦਾ ਕਿ ਪਿਛਲੀ ਵਾਰੀ ਨਾ ਜਦੋਂ ਅਸੀਂ ਅੰਦੋਲਨ ਲੜਿਆ, ਨੌਜਵਾਨਾਂ ਦੀਆਂ ਭਾਵਨਾਵਾਂ ਬਹੁਤ ਮਤਲਬ ਖਰਾਬ ਹੋਈਆਂ, ਭਾਵਨਾਵਾਂ ਨਾਲ ਖੇਡਿਆ ਗਿਆ। ਸਾਡੇ ਉੱਥੇ ਸਾਡੇ ਕੇਸਰੀ ਨਿਸ਼ਾਨ ਸਾਹਿਬ ਦੀ ਉਂਗਲ ਚੱਕੀ ਗਈ, ਸਾਡੇ ਕੇਸਰੀ ਨਿਸ਼ਾਨ ਸਾਹਿਬ ਲਾਹੁਣ ਲਈ ਵੀ ਕਿਹਾ ਗਿਆ, ਐ ਉੱਥੇ ਨੌਜਵਾਨਾਂ ਨੂੰ ਗਦਾਰ ਵੀ ਕਿਹਾ ਗਿਆ, ਦੀਪ ਬਾਈ ਵਰਗਿਆਂ ਨੂੰ, ਲੱਖੇ ਬਾਈ ਵਰਗਿਆਂ ਨੂੰ, ਹਨਾ। ਪਰ ਇਸ ਵਾਰ ਜਿਹੜਾ ਅਸੀਂ ਦੇਖ ਰਹੇ ਹਾਂ ਨਾ, ਇਸ ਵਾਰ ਆਗੂਆਂ ਨੇ ਆਪਣੀਆਂ ਕਮੀਆਂ ਬਹੁਤ ਦੂਰ ਕੀਤੀਆਂ ਨੇ। ਸਭ ਤੋਂ ਪਹਿਲੀ ਗੱਲ ਤਾਂ ਸਾਡਾ ਕੇਸਰੀ ਨਿਸ਼ਾਨ ਸਾਹਿਬ ਲੈ ਕੇ ਚੱਲਿਆ, ਬਹੁਤ ਵੱਡੀ ਗੱਲ ਹੈ। ਡੱਲੇਵਾਲ ਸਾਹਿਬ ਅਰਦਾਸ ਕਰਕੇ ਚੱਲਿਆ, ਬਹੁਤ ਵੱਡੀ ਗੱਲ ਹੈ, ਹਨਾ। ਗੁਰੂ ਘਰ ਦੇ ਵਿੱਚ ਅਰਦਾਸ ਕੀਤੀ ਤੇ ਉਹਦਾ ਓਟ ਆਸਰਾ ਲਿਆ ਤੇ ਸਿੱਖੀ ਦੇ ਫਲਸਫੇ ਤੇ ਅਸੀਂ ਅੱਗੇ ਵਧੇ। ਇਹ ਮੈਨੂੰ ਤਾਂ ਬਹੁਤ ਵਧੀਆ ਗੱਲ ਲੱਗ ਰਹੀ ਹੈ ਕਿ ਯਾਰ ਜਿਹੜੀਆਂ ਕਮੀਆਂ ਪਿਛਲੇ ਅੰਦੋਲਨ 'ਚ ਰਹਿ ਗਈਆਂ ਸੀ, ਆਗੂਆਂ ਨੇ ਪੂਰੀਆਂ ਕਰਤੀਆਂ। ਪਰ ਨੌਜਵਾਨਾਂ ਨੂੰ ਮੈਂ ਕਹਿਣਾ ਚਾਹਣਾ ਕਿ ਇਹਨਾਂ ਆਗੂਆਂ ਤੇ ਵਿਸ਼ਵਾਸ ਰੱਖਿਓ, ਇਹ ਆਗੂ ਵਿਕਣ ਵਾਲੇ ਜਾਂ ਝੁਕਣ ਵਾਲੇ ਤਾਂ ਹੈ ਨਹੀਂ। ਜੇ ਮਨ ਦੇ ਵਿੱਚ ਕੋਈ ਵਹਿਮ ਹੋਵੇ ਵੀ ਆਗੂ ਵਿਕ ਜਾਣਗੇ ਜਾਂ ਝੁਕ ਜਾਣਗੇ, ਨੌ ਜਿਹੜੇ ਆਗੂ ਨੇ ਉਹ ਇਹ ਸੋਚ ਰਹੇ ਨੇ ਕਿ ਨੌਜਵਾਨੀ ਨਾ ਕਿਤੇ ਮਾਰੀ ਜਾਵੇ, ਨੌਜਵਾਨੀ ਦਾ ਖੂਨ ਨਾ ਡੁੱਲ ਜੇ, ਹਨਾ। ਦੇਖੋ, ਕੁਰਬਾਨੀਆਂ ਦੇਣ ਨੂੰ ਸਾਡੀ ਕੌਮ ਮੂਹਰੇ ਹੈ, ਕੋਈ ਗੱਲ ਨਹੀਂ, ਕੁਰਬਾਨੀਆਂ ਵੀ ਦੇ ਦਾਂਗੇ, ਸਿਰ ਜੇ ਇਹਨਾਂ ਨੇ ਸਿਰ ਮੰਗੇ ਸਿਰ ਵੀ ਦੇ ਦੇਣਗੇ ਲੋਕ। ਪਰ ਕਦੇ ਨਾ ਕਿਤੇ ਆਗੂ ਸੋਚਦੇ ਆ ਵੀ ਯਾਰ ਸਾਡਾ ਫੈਸਲਾ ਟੇਬਲ ਟਾਕ ਤੇ ਹੀ ਮੁੱਕ ਜੇ ਤੇ ਨੌਜਵਾਨੀ ਨਾ ਮਰੇ। ਇਹ ਗੱਲ ਕਰਕੇ ਅਸੀਂ ਇੱਥੇ ਖੜੇ ਹਾਂ। ਜੇ ਆਗੂਆਂ ਨੇ ਸਾਨੂੰ ਕਾਲ ਦੇਤੀ ਫਿਰ ਅਸੀਂ ਪਿੱਛੇ ਨਹੀਂ ਬਾਈ ਹਟਾਂਗੇ। ਜੇ ਇਹਨਾਂ ਨੂੰ ਕਿਤੇ ਵਹਿਮ ਹੋਵੇ ਵੀ ਆਹ ਬੈਰੀਕੇਡ ਸਾਨੂੰ ਰੋਕ ਲੈਣਗੇ, ਇਹਨਾਂ ਦੀਆਂ ਗੋਲੀਆਂ ਰੋਕ ਲੈਣਗੀਆਂ, ਇਹਨਾਂ ਨੂੰ ਫਿਰ ਸਾਡਾ ਇਤਿਹਾਸ ਪੜ੍ਹਾ ਦਿਓ। ਸਾਡੇ ਇਤਿਹਾਸ ਦੇ ਵਿੱਚ ਉਹ ਇਤਿਹਾਸ ਹੈ ਜਿਹੜਾ ਬੰਦ-ਬੰਦ ਕੱਟੇ ਗਏ, ਸਾਡੇ ਇਤਿਹਾਸ ਦੀ ਨੀਂਹ ਸਿਰਾਂ ਦੇ ਨਾਲ ਰੱਖੀ ਗਈ, ਸਾਡਾ ਇਤਿਹਾਸ ਲਿਖਿਆ ਗਿਆ ਖੂਨ ਦੇ ਨਾਲ। ਉਹ ਇਤਿਹਾਸ ਦੇ ਵਾਰਸਾਂ ਸੀ ਗੁਰੂ ਗੋਬਿੰਦ ਸਿੰਘ ਦੇ ਵਾਰਸਾਂ, ਉਹਨਾਂ ਦਾ ਖੂਨ ਸਾਡੀਆਂ ਰਗਾਂ 'ਚ ਦੌੜਦਾ, ਕਿਤੇ ਇਹ ਭੁਲੇਖੇ 'ਚ ਰਹਿਣ। ਪਹਿਲਾਂ ਵੀ ਮੋਦੀ ਭੁਲੇਖੇ ਸੀ, ਹਨਾ, ਅਮਿਤ ਸ਼ਾਹ ਵੀ ਭੁਲੇਖੇ ਸੀ, ਪਰ ਜਦੋਂ ਦੱਸਤਾ ਸੀ ਨਾ, ਫਿਰ ਆ ਕੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਫੈਸਲਾ ਲੈਣਾ ਪਿਆ। ਫੈਸਲਾ ਹੁਣ ਵੀ ਲੈਣਾ ਪਊਗਾ, ਪਿੱਛੇ ਨਹੀਂ ਕੋਈ ਜਾਂਦਾ। ਜਿਹੜਾ ਮੈਦਾਨ 'ਚ ਕਿਹੜਾ ਨਿੱਤਰ ਗਿਆ ਪੰਜਾਬੀ ਜਾਂ ਸਾਡੇ ਹਰਿਆਣੇ ਵਾਲੇ ਭਰਾ ਪਿੱਛੇ ਨਹੀਂ ਮੁੜਦੇ। ਸਾਡੇ ਆਪ 'ਚ ਵਖਰੇਵੇਂ ਹੋ ਸਕਦੇ ਆ, ਇੱਕ ਦੂਜੇ ਨਾਲ ਗੁੱਸੇ ਗਿੱਲੇ ਹੋ ਸਕਦੇ ਆ, ਪਰ ਅਸੀਂ ਵਾਪਸ ਘਰਾਂ ਨੂੰ ਉਦੋਂ ਤੱਕ ਨਹੀਂ ਜਾਵਾਂਗੇ ਜਦੋਂ ਤੱਕ ਸਾਨੂੰ ਸਾਡੇ ਹੱਕ ਨਹੀਂ ਮਿਲਣਗੇ, ਜਦੋਂ ਤੱਕ ਸਾਨੂੰ ਲਿਖਤੀ ਨਹੀਂ ਮਿਲੂਗਾ, ਜਦੋਂ ਤੱਕ ਸਾਨੂੰ ਐਮ ਐਸ ਪੀ ਦੀ ਗਾਰੰਟੀ ਨਹੀਂ ਮਿਲੂਗੀ, ਜਦੋਂ ਤੱਕ ਸਾਡਾ ਕਰਜ਼ਾ ਮਾਫ ਨਹੀਂ ਹੋਊਗਾ। ਹੁਣ ਕਈ ਲੋਕ ਕਹਿੰਦੇ ਆ ਯਾਰ ਕਰਜ਼ਾ ਕਿਹੜਾ ਮੋਦੀ ਨੇ ਚਾੜਤਾ, ਤੁਸੀਂ ਕਰਜ਼ੇ ਮਾਫੀ ਦੀ ਕਿਉਂ ਮੰਗ ਰੱਖੀ ਹੈ? ਮੈਂ ਕਹਿੰਦਾ ਵੀ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਦੇ ਸਿਰਾਂ ਤੇ ਕਿਹੜਾ ਮੋਦੀ ਨੇ ਚਾੜਿਆ ਸੀ, ਫਿਰ ਉਹਨਾਂ ਨੂੰ ਮਾਫੀ ਕਿਉਂ, ਸਾਨੂੰ ਮਾਫੀ ਕਿਉਂ ਨਹੀਂ?
ਤਾਂ ਨੈਸ਼ਨਲ ਨੈਸ਼ਨਲ ਮੀਡੀਆ ਵੱਲੋਂ ਇਹ ਵੀ ਪ੍ਰਚਾਰਿਆ ਜਾ ਰਿਹਾ ਹੈ ਜਿਸ ਤਰੀਕੇ ਦੇ ਨਾਲ ਕਹਿੰਦੇ ਜੇ ਐਮਐਸਪੀ ਕਿਸਾਨਾਂ ਨੂੰ ਮਿਲੂਗੀ ਤਾਂ ਦੇਸ਼ ਪੂਰਾ ਜਿਹੜਾ ਉਹ ਮਹਿੰਗਾਈ ਲਈ ਤਿਆਰ ਰਹੇ। ਨੈਸ਼ਨਲ ਮੀਡੀਆ ਵੱਲੋਂ ਇਹ ਖੂਬ ਜਿਹੜੀਆਂ ਰਿਪੋਰਟਾਂ ਨੇ ਬਣਾ ਕੇ ਤਿਆਰ ਕੀਤੀਆਂ ਹੋਈਆਂ ਨੇ, ਪ੍ਰਚਾਰੀਆਂ ਜਾ ਰਹੀਆਂ ਲੋਕਾਂ ਵਿੱਚ।
ਇਹ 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 ਬਿਲਕੁਲ ਤੋੜਨ ਵਾਲੀ ਗੱਲ ਕੀਤੀ ਜਾ ਰਹੀ ਹੈ, ਹਨਾ, ਤੋੜਿਆ ਜਾ ਰਿਹਾ। ਜਦੋਂ ਇਹ ਨੀਰਵ ਮੋਦੀ ਵਰਗੇ ਜਾਂ ਕਿੰਨੇ ਹੋਰ ਨੇ ਕਾਰਪੋਰੇਟ ਘਰਾਣੇ, ਅਡਾਨੀ ਅੰਬਾਨੀ, ਉਹਨਾਂ ਦੇ ਕਰੋੜਾਂ ਦੇ ਕਰਜ਼ੇ ਮਾਫ ਹੁੰਦੇ ਆ, ਉਦੋਂ ਦੇਸ਼ ਕਿਉਂ ਨਹੀਂ ਮਹਿੰਗਾਈ ਵੱਲ ਜਾਂਦਾ? ਜਦੋਂ ਮੋਦੀ ਕਰੋੜਾਂ ਰੁਪਈਆਂ ਦੇ ਜਿਹੜਾ ਬੂਟ ਸੂਟ ਹੀ ਪਾ ਲੈਂਦਾ, ਉਦੋਂ ਕਿਉਂ ਨਹੀਂ ਮਹਿੰਗਾਈ ਤੱਕ ਜਾਂਦਾ ਬਾਈ? ਜਦੋਂ ਇਹ ਕਰੋੜਾਂ ਰੁਪਈਏ ਆਪਦੇ ਇਸ਼ਤਿਹਾਰਾਂ ਤੇ ਲਾ ਦਿੰਦੇ ਆ, ਉਦੋਂ ਮਹਿੰਗਾਈ ਕਿੱਥੇ ਹੁੰਦੀ ਹੈ? ਮੈਂ ਉਹ ਉਹ ਅਸਲ ਕੀ ਹੈ, ਉਹ ਇਸ ਦੇਸ਼ ਦੇ ਵਸਨੀਕ ਨਹੀਂ, ਉਹ ਨਾ ਉਹ ਭਗਤ ਨੇ। ਕੋਈ ਮੋਦੀ ਦਾ ਭਗਤ ਹੈ, ਕੋਈ ਕੇਜਰੀਵਾਲ ਦਾ ਭਗਤ ਹੈ, ਕੋਈ ਕਿਸੇ ਦਾ ਭਗਤ ਹੈ, ਕੋਈ ਕਿਸੇ ਦਾ, ਉਹਨਾਂ ਪਾਰਟੀਆਂ ਨਾਲ ਜੁੜੇ ਹੋਏ ਲੋਕ ਹੈ। ਪਰ ਮੈਂ ਕਹਿੰਦਾ ਹਕੀਕਤ ਤੇ ਆਓ, ਹਕੀਕਤ ਤੇ ਆਓ ਵੀ ਸਾਡੇ ਸਿਰ ਕਰਜ਼ਾ ਹੀ ਕਿਉਂ ਚੜਿਆ? ਕੀ ਕਰਜ਼ਾ ਅਸੀਂ ਚੜਿਆ? ਅਸੀਂ ਤਾਂ ਯਾਰ ਸਵੇਰੇ ਉੱਠਦੇ ਹਾਂ, ਜਦੋਂ ਸੀਖ ਮਾਰਦੇ ਹਾਂ, ਉਹ ਤੇ ਵੀ ਡੱਬੀ ਤੇ ਵੀ ਟੈਕਸ, ਚਾਹ ਪੱਤੀ ਦੇ ਵੀ ਟੈਕਸ, ਸਾਰੀਆਂ ਚੀਜ਼ਾਂ ਤੇ ਅਸੀਂ ਟੈਕਸ ਦਿੰਦੇ ਆ। ਕਰਜ਼ੇ ਇਹਨਾਂ ਦੇ ਨਲਾਇਕੀਆਂ ਕਾਰਨ ਸਾਡੇ ਤੇ ਚੜ੍ਹੇ ਆ ਬਾਈ। ਇਹਨਾਂ ਨੇ ਨਲਾਇਕੀਆਂ ਕੀਤੀਆਂ, ਆਪ ਤਾਂ ਫਿਰਨ ਇਹ ਜਹਾਜ਼ਾਂ 'ਚ, ਸਾਡੇ ਇਹਨਾਂ ਨੂੰ ਟਰੈਕਟਰ ਵੀ ਚੁੱਭਦੇ ਆ। ਆਪ ਖਾਣ ਇਹ ਮਹਿੰਗੇ ਮਹਿੰਗੇ ਪਕਵਾਨ, ਸਾਡੇ ਇਹਨਾਂ ਨੂੰ ਪੀਜੇ ਵੀ ਚੁੱਭਦੇ ਆ।
ਪੀਜ਼ਿਆਂ ਤੇ ਵੀ ਮੰਨ ਲਓ ਸਵਾਲ ਚੁੱਕੇ ਜਾਂਦੇ ਨੇ, ਕਹਿੰਦੇ ਫੰਡਿੰਗ ਕਿੱਥੋਂ ਆਉਂਦੀ ਹੈ ਕਿਸਾਨਾਂ ਦੀ।
ਹਾਂ, ਸਾਡੇ ਸਾਡੇ ਹਾਂ ਸਾਡੇ ਪੀਜਿਆਂ ਤੇ ਵੀ ਸਵਾਲ। ਕੀ ਗੱਲ, ਅਸੀਂ ਖਾ ਨਹੀਂ ਸਕਦੇ? ਜਦੋਂ ਅਸੀਂ ਪੂਰੀ ਦੁਨੀਆ ਦਾ ਢਿੱਡ ਭਰ ਸਕਦੇ ਹਾਂ ਕਿ ਅਸੀਂ ਜਿਹੜੀਆਂ ਜਿਹੜਾ ਸਾਡੇ ਕਿਸਾਨੀ ਹੈ, ਕਿਸਾਨੀ ਦੇ ਨਾਲ ਜਿਹੜੇ ਪੀਜੇ ਬਣਦੇ ਆ, ਅਸੀਂ ਖਾ ਨਾ ਸਕੀਏ, ਇਹਨਾਂ ਨੂੰ ਅਸੀਂ ਪਕਵਾਨ ਬਣਾ ਕੇ ਦੇ ਦਈਏ ਮੋਦੀ ਵਰਗਿਆਂ ਨੂੰ। ਇਹ ਸਾਰੇ ਪ੍ਰੋਪੋਗੰਡੇ ਹੁੰਦੇ ਆ, ਰਚੇ ਜਾਂਦੇ ਹੁੰਦੇ ਆ। ਨੌਜਵਾਨੀ ਨੂੰ ਵੀ ਉਹ ਉਕਸਾਇਆ ਜਾਊ ਇੱਥੇ। ਜੇ ਇਹ ਨਾ ਪਿਆਸੇ ਆ ਸਾਡੇ ਖੂਨ ਦੇ, ਇਹ ਹਾਂ ਖੂਨ ਦੇ ਪਿਆਸੇ ਐ, ਇਹ ਉਕਸਾਉਣਗੇ।
ਇੱਥੋਂ ਬੰਦੇ ਫੜੇ ਵੀ ਗਏ ਨੇ ਵਿੱਚੋਂ।
ਮੈਂ ਨੌਜਵਾਨੀ ਨੂੰ ਤੁਹਾਡੇ ਮਾਧਿਅਮ ਜਰੀਏ ਬੇਨਤੀ ਕਰਦਾ ਕਿ ਨੌਜਵਾਨੋ ਕਿਤੇ ਗਲਤੀ ਨਾ ਕਰ ਲਿਓ, ਇਸ ਅੰਦੋਲਨ ਨੂੰ ਹਿੰਸਕ ਨਾ ਬਣਾ ਲਿਓ ਭਰਾ ਬਣ ਕੇ, ਹਨਾ। ਜੇ ਹਿੰਸਕ ਬਣ ਗਿਆ, ਇਹ ਤੁਹਾਡੇ ਖੂਨ ਦੇ ਪਿਆਸੇ ਆ, ਤੁਹਾਨੂੰ ਇਹ ਐ ਭੁੰਨਣਗੇ ਜਿਵੇਂ ਖਿੱਲਾਂ ਭੁੰਨਦੀਆਂ ਹੁੰਦੀਆਂ ਨੇ। ਇਹਨਾਂ ਨੂੰ ਕੋਈ ਕਿਰਕ ਨਹੀਂ। ਜਿਹੜੇ ਇੱਥੇ ਖੜੇ ਆ ਨਾ ਆਰਮੀ ਵਾਲੇ, ਇਹਨਾਂ ਨੂੰ ਇਹ ਨਹੀਂ ਦੱਸਿਆ ਕਿ ਇਹ ਕਿਸਾਨ ਨੇ। ਇਹਨਾਂ ਨੂੰ ਦਿਮਾਗ ਦੇ ਵਿੱਚ ਇਹ ਭਰਿਆ ਗਿਆ ਕਿ ਇਹ ਅੱਤਵਾਦੀ ਏ, ਇਹ ਦਿੱਲੀ ਤੇ ਹਮਲਾ ਕਰਨਾ ਕਰਨ ਲਈ ਆਏ ਨੇ, ਇਹ ਰਾਹ 'ਚ ਅਸੀਂ ਰੋਕੇ ਹੋਏ ਨੇ, ਜੇ ਅੱਗੇ ਵਧਣਗੇ ਤਾਂ ਬੇਕਿਰਕੇ ਹੋ ਕੇ ਗੋਲੀਆਂ ਚਲਾਇਓ, ਆਂਸੂ ਗੈਸ ਸੁੱਟਿਓ, ਕੁਛ ਮਰਜ਼ੀ ਕਰਿਓ।
ਇਹ ਤਾਂ
ਇਹ ਇਹਨਾਂ ਦੇ ਦਿਮਾਗ 'ਚ ਭਰਿਆ ਹੋਇਆ।
ਇਹ ਤਾਂ ਨੈਸ਼ਨਲ ਮੀਡੀਆ ਤੇ ਖਾਸ ਕਰਕੇ ਕਿਹਾ ਜਾ ਰਿਹਾ ਵੀ ਕਿਸਾਨ ਨੇ ਜਿਹੜੇ ਉਹ ਉਹ ਆਪਣੇ ਹਥਿਆਰ ਲੈ ਕੇ ਅੱਗੇ ਨੂੰ ਵਧ ਰਹੇ ਨੇ।
ਹਾਂ, ਸਾਡੇ ਤਾਂ ਡੰਡਿਆਂ ਨੂੰ ਇਹ ਬੰਦੂਕ ਬਣਾ ਦਿੰਦੇ ਆ ਬਾਈ ਯਾਰ, ਸਾਡੇ ਡੰਡਿਆਂ ਨੂੰ ਬੰਦੂਕ ਬਣਾ ਦਿੰਦੇ ਆ, ਪਰ ਆਪਦੇ ਵਾਲੀ ਸੱਚੀ ਵਿੱਚ ਦੀ ਬੰਦੂਕ ਉਹ ਦਿੰਦੀ ਨਹੀਂ। ਜਦੋਂ ਸਾਡੇ ਵੱਜਦੇ ਆ ਨਾ ਗੋਲੀਆਂ ਪੰਜਾਬ ਦੇ ਕਿਸਾਨਾਂ ਤੇ, ਹਰਿਆਣੇ ਦੇ ਕਿਸਾਨਾਂ ਤੇ, ਉਹ ਮੋਦੀ ਹੋਰੀ ਉਦੋਂ ਭੁੱਲ ਜਾਂਦੇ ਆ, ਪਤਾ ਨਹੀਂ ਕਿੱਥੇ ਸੁੱਤੇ ਹੁੰਦੇ ਆ ਕਿ ਯਾਰ ਅਸੀਂ ਉਹਨਾਂ ਤੇ ਜ਼ੁਲਮ ਕਰਦੇ ਆ ਜਿਨੇ ਪੂਰੇ ਭਾਰਤ ਨੂੰ ਅੰਨ ਦੇਣਾ ਹੈਗਾ, ਕਿ ਜਿਹਨੇ ਪੂਰੇ ਭਾਰਤ ਦਾ ਢਿੱਡ ਭਰਨਾ, ਉਹਨਾਂ ਤੇ ਜ਼ੁਲਮ ਯਾਰ, ਉਹਨਾਂ ਤੇ ਆਂਸੂ ਗੈਸ ਹਨਾ, ਉਹਨਾਂ ਤੇ ਮਤਲਬ ਗੋਲੀਆਂ ਸਿੱਧੀਆਂ ਦਾਗੀਆਂ ਜਾਣ ਯਾਰ, ਫਿਰ ਇਹ ਤਾਂ ਸ਼ਰਮ ਵਾਲੀ ਗੱਲ ਹੈ ਨਾ।
ਜਦੋਂ ਚੌਲ ਲੈਣੇ ਹੁੰਦੇ ਨੇ ਉਦੋਂ ਤਾਂ ਟ੍ਰੇਨਾਂ ਆ ਜਾਂਦੀਆਂ ਨੇ, ਸਭ ਕੁਝ ਆ ਜਾਂਦਾ। ਤਾਂ ਹੁਣ ਮੰਨ ਲਓ ਜਦੋਂ ਕਿਸਾਨ ਨੇ ਰਾਜਧਾਨੀ 'ਚ ਨੂੰ ਜਾਣਾ ਤਾਂ ਹੁਣ ਸਾਰਾ ਕੁਝ ਬੰਦ ਹੋ ਗਿਆ।
ਹਾਂ ਉਦੋਂ ਹਾਂ ਬਿਲਕੁਲ, ਇਹ ਇਹ ਦੋਗਲੇ ਕਿਰਦਾਰ ਨੇ ਇਹਨਾਂ ਦੇ ਬਾਈ, ਦੋਗਲੇ। ਜਦੋਂ ਤਾਂ ਸਾਥੋਂ ਚੀਜ਼ ਲੈਣੀ ਹੈ ਉਦੋਂ ਤਾਂ ਕਹਿ ਦਿੰਦੇ ਇਹ ਬਹੁਤ ਬਹਾਦਰ ਨੇ, ਜਦੋਂ ਅਸੀਂ ਲੰਗਰ ਲਾਉਣੇ ਆ ਜਾ ਕੇ ਕਿਤੇ ਹੜ੍ਹ ਆਉਂਦੇ ਆ ਉਦੋਂ ਕਹਿ ਦਿੰਦੇ ਇਹਨਾਂ ਵਰਗੀ ਕੋਈ ਕੌਮ ਹੀ ਨਹੀਂ, ਇਹ ਬਾਹਲੇ ਵਧੀਆ। ਜਦੋਂ ਅਸੀਂ ਹੱਕ ਮੰਗਦੇ ਆ ਉਦੋਂ ਅਸੀਂ ਅੱਤਵਾਦੀ ਹਾਂ। ਜਦੋਂ ਬੈਰੀ ਹਮਲਾ ਕਰਦਾ ਹਿੱਕ 'ਚ ਭੱਜੋ ਸਿੱਧੇ ਯਾਰ, ਤਰੀਕੇ ਨਾਲ ਲੜੋ, ਸੰਜਮ ਨਾਲ ਲੜੋ, ਸ਼ਾਂਤਮਈ ਤਰੀਕੇ ਨਾਲ ਜੇ ਹੱਕ ਮਿਲਦਾ ਤਾਂ ਲਓ, ਹਨਾ, ਹਿੰਸਕ ਨਾ ਹੋਇਓ। ਮੈਂ ਨੌਜਵਾਨਾਂ ਨੂੰ ਬਾਰ-ਬਾਰ ਕਹਿਣਾ ਇਹ।
ਤਾਂ ਨੌਜਵਾਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ, ਜਿਵੇਂ ਮਤਲਬ ਕਿਸਾਨਾਂ ਨਾਲ ਪਿਛਲੇ ਪਾਸੇ ਗੱਲਬਾਤ ਕਰਦੇ ਆਏ ਹਾਂ ਅਸੀਂ, ਉਹ ਕਹਿੰਦੇ ਇੱਕ ਪਾਸਿਓਂ ਤਾਂ ਪਾਕਿਸਤਾਨ ਚਿੱਟੇ ਦੇ ਡਰੋਨ ਸਿੱਟ ਰਿਹਾ, ਇਧਰੋਂ ਸਾਡੇ ਤੇ ਅੱਥਰੂ ਗੈਸ ਦੇ ਡਰੋਨ ਸਿੱਟੇ ਜਾ ਰਹੇ ਨੇ, ਕਹਿੰਦੇ ਸਾਨੂੰ ਤਾਂ ਦੋਵੇਂ ਪਾਸੇ ਬਰਾਬਰ ਹੋ ਗਿਆ।
ਹਾਂ ਬਿਲਕੁਲ ਬਾਈ, ਮਾਰਿਆ ਜਾ ਰਿਹਾ ਸਾਨੂੰ। ਮਾ ਐ ਲਾ ਲਓ ਚਿੱਟੇ ਨਾਲ ਵੀ ਨੌਜਵਾਨੀ ਮਾਰਤੀ, ਇੱਥੇ ਵੀ ਨੌਜਵਾਨੀ ਮਾਰਤੀ। ਨੌਜਵਾਨੀ ਦੇ ਹੱਥ ਧੋ ਕੇ ਪਿੱਛੇ ਪਏ ਨੇ। ਇਹ ਡਰਦੇ ਕਿਉਂ ਆ ਪੰਜਾਬ ਤੋਂ, ਹਰਿਆਣੇ ਤੋਂ ਕਿਉਂ ਡਰਦੇ ਆ? ਕਿਉਂਕਿ ਇਹ ਸਭ ਤੋਂ ਵੱਧ ਉੱਠਦੇ ਆ। ਜਦੋਂ ਕੋਈ ਸੰਘਰਸ਼ ਹੁੰਦਾ ਸਾਨੂੰ ਵਿਆਹ ਨਾ ਚਾਅ ਚੜ੍ਹ ਜਾਂਦਾ ਵੀ ਚੱਲੋ ਛੇਤੀ ਭਰ ਲਓ ਬੈਗ। ਆ ਮੇਰੇ ਨਾਲ ਦੇ ਮੁੰਡੇ ਆ, ਕਹਿੰਦੇ ਬਾਈ ਆਉਣਾ ਨਹੀਂ ਮੁੜ ਕੇ, ਬੈਗਾਂ 'ਚ ਪਾ ਲਓ ਕੱਪੜੇ, ਕਹਿੰਦਾ ਤਿਆਰ ਹੋ ਕੇ ਚੱਲੋ, ਕਹਿੰਦੇ ਵਾਪਸ ਨਹੀਂ ਮੁੜਨਾ। ਇੰਨਾ ਚਾਅ ਚੜ੍ਹ ਜਾਂਦਾ। ਫਿਰ ਸਾਨੂੰ ਕਿਵੇਂ ਹਰਾ ਲੈਣਗੇ ਮੋਦੀ ਵਰਗੇ ਭਲਾਂ ਦੀ, ਹਰਾ ਸਕਦੇ ਆ? ਕਦੇ ਅਮਿਤ ਸ਼ਾਹ ਸੋਚਦਾ ਹੋਵੇ ਵੀ ਮੈਂ ਇਹਨਾਂ ਨੂੰ ਡਰਾ ਲੂੰਗਾ, ਧਮਕਾ ਲੂੰਗਾ। ਅਸੀਂ ਦੇਖ ਡਰਨ ਵਾਲੇ ਤਾਂ ਬਾਈ ਹੈ ਨਹੀਂ।
ਇਹ ਹੈ ਵੀ ਜੇ ਆਗੂ ਸਾਨੂੰ ਕਹਿ ਦੇਣਗੇ ਨਾ ਤਾਂ ਅਸੀਂ delhi ਹੱਥਾਂ ਤੱਕ ਪਹੁੰਚ ਜਾਂਗੇ, ਜਿਵੇਂ ਮਰਜ਼ੀ ਪਹੁੰਚੀਏ। ਪਹਿਲਾਂ ਕਿਹੜਾ ਅਸੀਂ ਕਦੇ ਪਹੁੰਚੇ ਨਹੀਂ ਬਾਈ, ਹਨਾ? ਸਾਡੇ ਅਸੀਂ ਤਾਂ ਉਹਨਾਂ ਦੇ ਵਾਰਸਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿ ਕੇ ਪਹੁੰਚ ਜਾਂਦੇ ਸੀ ਮੈਂ ਆਉਂਗਾ, ਤੇ ਐਂ ਕਹਿ ਕੇ ਚੈਲੰਜ ਕਰਕੇ ਪਹੁੰਚ ਜਾਂਦੇ ਸੀ, ਤੇ ਹੁਣ ਕਿਉਂ ਨਹੀਂ ਪਹੁੰਚਾਂਗੇ ਯਾਰ? ਹੁਣ ਵੀ ਪਹੁੰਚ ਜਾਂਗੇ। ਪਰ ਹਮੇਸ਼ਾ ਡਰ ਇਹ ਰਹਿੰਦਾ ਕਿ ਜਿਹੜੀ ਨੌਜਵਾਨੀ ਕਾਫੀ ਸਮੇਂ ਬਾਅਦ ਉੱਠੀ ਹੈ, ਹਨਾ, ਅੱਜ ਮਹਿਕਾਂ ਛੱਡਦਾ ਪੰਜਾਬ, ਵੀ ਉਹ ਨੌਜਵਾਨੀ ਦਾ ਨੁਕਸਾਨ ਨਾ ਹੋ ਜੇ ਬਿਨਾਂ ਵਜ੍ਹਾ ਤੋਂ, ਹਨਾ। ਜਦੋਂ ਸਿਰ ਦੇਣੇ ਪਏ ਸਿਰ ਦੇਵਾਂਗੇ, ਸਿਰ ਤੋਂ ਨਹੀਂ ਭੱਜਦੇ। ਮੈਂ ਨੌਜਵਾਨਾਂ ਨੂੰ ਕਹਿਣਾ ਜਿੱਦੇ ਲੋੜ ਹੋਈ ਸਿਰ ਵੀ ਦੇ ਦਾਂਗੇ, ਕੁਰਬਾਨੀਆਂ ਵੀ ਦੇ ਦਾਂਗੇ, ਹਨਾ, ਆਪਣਾ ਇਤਿਹਾਸ ਰਿਹਾ, ਪਰ ਬਿਨਾਂ ਵਜ੍ਹਾ ਨਾ ਬਾਈ, ਹਨਾ, ਹੁੱਲੜਬਾਜੀ ਕਰਕੇ ਨਾ।
ਪਰ ਜੋਸ਼ ਦੇ ਨਾਲ ਹੋਸ਼ ਹੋਣਾ ਚਾਹੀਦਾ।
ਆਗੂਆਂ ਦੇ, ਹਾਂ, ਆਗੂਆਂ ਦੇ ਨਾਲ ਚੱਲਿਓ। ਆਗੂ ਜਿਹੜੇ ਇਸ ਵਾਰ ਨੇ, ਜਿਹੜੇ ਕੇਸਰੀ ਨਿਸ਼ਾਨ ਸਾਹਿਬ ਹੇਠ ਚੱਲੇ ਨੇ, ਉਹ ਵਿਕਦੇ ਨਹੀਂ। ਜਿਹੜਾ ਬੰਦਾ ਕੇਸਰੀ ਨਿਸ਼ਾਨ ਸਾਹਿਬ ਹੇਠ ਚੱਲ ਪਿਆ ਉਹ ਵਿਕੂਗਾ ਨਹੀਂ, ਉਹ ਨਾ ਝੁਕੂਗਾ। ਇਸ ਕਰਕੇ ਮੈਂ ਕਹਿੰਦਾ ਵੀ ਇਹ delhi ਬਹੁਤ ਕੁਝ ਹੋਇਆ, ਮੈਂ ਤੁਹਾਨੂੰ ਦੱਸਤਾ, ਬਹੁਤ ਸਾਨੂੰ ਗਦਾਰ ਕਿਹਾ ਗਿਆ।
ਆਗੂਆਂ ਦਾ ਤੁਸੀਂ ਕਿਹਾ, ਮੰਨ ਲਓ ਜਗਜੀਤ ਸਿੰਘ ਡੱਲੇ ਵਾਲੇ ਇਸ ਵਾਰ ਚੱਲੇ ਨੇ, ਉਗਰਾਹਾਂ ਉਹਨਾਂ ਵੱਲੋਂ ਸਵਾਲ ਵੀ ਚੁੱਕੇ ਜਾ ਰਹੇ ਨੇ, ਕਹਿੰਦੇ ਪ੍ਰਧਾਨਗੀ ਦਾ ਰੌਲਾ ਹੈ, ਸਾਡੇ ਨਾਲ ਸਲਾਹ ਕੀਤੀ ਨਹੀਂ ਕੋਈ, ਸਿੱਧੇ ਚੱਲ ਪਏ।
ਹਾਂ ਚਲੋ ਇਹ ਫਰੰਟ ਤੇ ਆਪਾਂ ਆਪਾਂ ਨਿੰਦਿਆ ਨਹੀਂ ਕਰਦੇ ਬਾਈ, ਉਹ ਵੀ ਆਪਣੀ ਨੇ। ਮੈਂ ਕਹਿੰਦਾ ਵੀ ਉਹ ਵੀ ਆ ਜਾਣ। ਜਦੋਂ ਜਦੋਂ ਲੜਾਈ ਹੱਕਾਂ ਦੀ ਹੁੰਦੀ ਉੱਥੇ ਸੱਦੇ ਨਹੀਂ ਭੇਜੇ ਜਾਂਦੇ ਹੁੰਦੇ। ਆਹ ਸਾਰਾ ਮਗਰ ਪਈ ਹੈ, ਪਾਤੜਾਂ ਬਹਿ ਜਾਣਾ ਕਿ ਉਗਰਾਹਾਂ ਤਾਂ ਵੈਸੇ ਵੀ ਅੱਡੀ ਧਰਨਾ ਲਾਉਂਦਾ ਆਪਦਾ, ਉਹ ਤਾਂ ਸਟੇਜ ਵੀ ਸਾਂਝੀ ਨਹੀਂ ਹੁੰਦੀ ਕਿਸੇ ਨਾਲ, ਪਾਤੜਾਂ ਆ ਕੇ ਲਾ ਲੇ, ਉਹਨਾਂ ਨੂੰ ਕੌਣ ਕੋਈ ਕੁਝ ਕਹਿੰਦਾ ਬਾਈ ਇੱਥੇ ਖੜ ਕੇ। ਪਰ ਮੈਂ ਬਖਰੇਵੇਂ ਦੀ ਗੱਲ ਨਹੀਂ ਕਰਦਾ, ਮੈਂ ਤਾਂ ਹੱਥ ਜੋੜ ਕੇ ਕਹਿ ਦੇਣਾ ਵੀ ਉਗਰਾਹਾਂ ਸਾਹਿਬ ਆ ਜਾਓ, ਜੇ ਲੜਾਈ ਕਿਸਾਨੀ ਦੀ ਹੈ ਤਾਂ ਲੜ ਲਓ ਆ ਕੇ, ਖੁੱਲਾ ਮੈਦਾਨ ਪਿਆ, ਪੰਜਾਬ 'ਚ ਨਾ ਬੈਠੋ, ਇੱਧਰ ਨੂੰ ਮੂੰਹ ਕਰੋ delhi ਵੱਲ ਨੂੰ। ਜਦੋਂ delhi ਵੱਲ ਨੂੰ ਤੁਸੀਂ ਮੂੰਹ ਕਰਕੇ ਲੜੋਗੇ ਨਾ, ਪਿੱਠ ਨਾ ਕਰੋ delhi ਵੱਲ ਨੂੰ, ਮੂੰਹ ਕਰਕੇ ਰੱਖੋ ਇੱਧਰ ਨੂੰ ਐ, ਹਾਂ ਵੀ ਲੜੋ ਜਿੱਤਾਂਗੇ, ਹਨਾ, ਐ ਜੁਰਤ ਨਾਲ ਕਹੋ। ਆਪਸ 'ਚ ਹੀ ਲੜੀ ਜਾਂਦੇ ਆ। ਇਹ ਇਹ ਕਾਹਦੇ ਪ੍ਰਧਾਨਗੀਆਂ ਦੇ ਲੌਲੇ? ਇੱਕ ਬੰਦਾ ਤਾਂ ਯਾਰ ਕੈਂਸਰ ਦਾ ਮਰੀਜ਼ ਹੈ, ਉਹ ਬੰਦਾ ਇੱਥੇ ਜੂਝ ਰਿਹਾ ਹੈ, ਹਨਾ, ਸਿੱਖੀ ਦਾ ਫਲਸਫਾ ਲੈ ਕੇ ਚੱਲਿਆ ਹੈ। ਡੱਲੇ ਵਾਲਾ ਚੁਭੀ ਤਾਂ ਜਾਂਦਾ ਵੀ ਇਹ ਸਿੱਖੀ ਦੀ ਗੱਲ ਕਿਉਂ ਕਰਦਾ ਹੈ। ਉਹ ਅੰਮ੍ਰਿਤਧਾਰੀ ਹੈ, ਨਿਤਨੇਮੀ ਹੈ, ਜੇ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਦਾ, ਸਿੱਖੀ ਦੀ ਗੱਲ ਦੱਸਦਾ ਹੈ, ਕੇਸਰੀ ਨਿਸ਼ਾਨ ਸਾਹਿਬ ਲੈ ਕੇ ਚੱਲਦਾ ਹੈ, ਇਹ 'ਚ ਮਾੜਾ ਕੀ ਹੈ ਬਾਈ? ਤੁਹਾਡੀ ਵਿਚਾਰਧਾਰਾ ਹੈ, ਉਹ ਉਹ ਭਾਵੇਂ ਕਾਮਰੇਡ ਨੇ, ਉਹਨਾਂ ਦੀ ਵਿਚਾਰਧਾਰਾ ਉਹਨਾਂ ਨੂੰ ਮੁਬਾਰਕ ਹੈ, ਅਸੀਂ ਕਦ ਕਹਿੰਦੇ ਆ। ਪਰ ਜਦ ਤੀਰ ਨਾ ਚਲਾਓ, ਸ਼ਰੀਕ ਨਾ ਬਣੋ ਗੁਰੂ ਗ੍ਰੰਥ ਸਾਹਿਬ ਦੇ, ਹਨਾ। ਉਹ ਤਾਂ ਹੁਣ ਐਂ ਦੱਸੋ ਫਤਿਹ ਜਕਾਰੇ। ਹੁਣ ਮੈਂ ਪਿੰਡਾਂ ਦੇ ਵਿੱਚ ਇੱਕ ਦੋ ਜਥੇਬੰਦੀਆਂ ਬਣਾਈਆਂ, ਜਥੇਬੰਦੀਆਂ ਬਣਾਈਆਂ, ਮੈਂ ਖਨਾਲ ਕਲਾਂ ਪਿੰਡ ਖੜਾ, ਅਸੀਂ ਨਾ ਸਿੱਧੂਪੁਰ ਜਥੇਬੰਦੀ ਬਣਾ ਕੇ ਆਏ ਤੇ ਉੱਥੇ ਅਸੀਂ ਜਕਾਰੇ ਲਾਏ। ਉਹ ਮੇਰੇ ਕੋਲੇ ਆ ਕੇ ਨੌਜਵਾਨ ਕਹਿੰਦਾ ਬਈ ਅੱਜ ਜਿੱਦਾਂ ਦੀ ਜਥੇਬੰਦੀ ਕਹਿੰਦਾ ਸਾਡੇ ਪਿੰਡ 'ਚ ਪਹਿਲਾਂ ਵਾਲੀ ਆਈ ਹੈ, ਕਦੇ ਕਹਿੰਦਾ ਅਸੀਂ ਜਕਾਰੀ ਨਹੀਂ ਸੁਣਿਆ ਸੀ, ਕਦੇ ਅਸੀਂ ਫਤਿਹ ਨਹੀਂ ਸੁਣੇ ਸੀ। ਕਹਿੰਦਾ ਬਈ ਤੁਹਾਡੇ ਆਗੂ ਤੁਹਾਨੂੰ ਰੋਕਣਗੇ ਨਹੀਂ? ਮੈਂ ਕਿਹਾ ਸਾਡੇ ਆਗੂਆਂ ਨੇ ਸਾਨੂੰ ਕਹਿ ਕੇ ਭੇਜਿਆ, ਅਸੀਂ ਜੁੜੇ ਉੱਥੇ ਆ ਜਿੱਥੇ ਸਾਡੇ ਜਕਾਰੇ ਆ, ਜਿੱਥੇ ਸਾਡੇ ਫਤਿਹ ਹੈ, ਹਨਾ। ਜਿਹਦੀ ਜ਼ੁਬਾਨ ਤੇ ਫਤਿਹ ਉਹਦੀ ਜਹਾਨ ਤੇ ਫਤਿਹ। ਜਿਹੜਾ ਹਾਂ ਜਿਹੜਾ ਬੰਦਾ ਫਤਿਹ ਨਹੀਂ ਬੁਲਾਊ, ਜਿਹੜਾ ਬੰਦਾ ਜਕਾਰਾ ਹੀ ਨਹੀਂ ਲਾਊਗਾ, ਉਹ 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 ਜਿੱਤੂ ਕਿਵੇਂ?
ਸ਼ੁਰੂਆਤ ਹੀ ਜਕਾਰੇ ਤੋਂ ਹੁੰਦੀ।
ਇੱਥੇ ਪੰਜਾਬ 'ਚ ਤਾਂ ਜਿੱਤ ਨਹੀਂ ਸਕਦਾ, ਹੋਰ ਕਿਤੇ ਜਿੱਤ ਜੇ ਮੈਂ ਕਹਿ ਨਹੀਂ ਸਕਦਾ। ਪੰਜਾਬ 'ਚ ਜੇ ਰਹਿਣਾ ਤਾਂ ਸਿੱਖੀ ਦੇ ਫਲਸਫੇ ਨਾਲ ਹੀ ਚੱਲਣਾ ਪਊਗਾ। ਸਾਡਾ ਰਾਜ ਰਿਹਾ ਮਹਾਰਾਜਾ ਰਣਜੀਤ ਸਿੰਘ ਦਾ, ਹਨਾ। ਕਿਉਂ ਵਧੀਆ ਰਿਹਾ? ਕਿਉਂਕਿ ਉਹ ਗੁਰੂ ਗ੍ਰੰਥ ਸਾਹਿਬ ਦੇ ਨਾਲ ਚੱਲਦੇ ਸੀ, ਸਿੱਖੀ ਦੇ ਫਲਸਫੇ ਨਾਲ ਚੱਲਦੇ ਸੀ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਸੀ, ਹਨਾ, ਤਾਂ ਵਧੀਆ ਰਿਹਾ ਨਾ। ਚਾਲੀ ਸਾਲ ਚੋਰੀ ਨਹੀਂ ਹੋਈ, ਕੋਈ ਡਕੈਤੀ ਨਹੀਂ ਹੋਈ, ਮਾਰ ਕਟਾਈ ਨਹੀਂ ਹੋਈ, ਹਨਾ, ਕੋਈ ਭੁੱਖਾ ਨਹੀਂ ਮਰਿਆ। ਇਹ ਕਿਉਂ ਸੀ? ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਸੀ। ਉਹ ਉਹ ਜੇ ਉਹ ਫਲਸਫੇ ਨਾਲ ਚੱਲਾਂਗੇ, ਪੰਜਾਬ ਵੀ ਬਸ ਜੂਗਾ। ਮੈਂ ਆਪਣੇ ਜਥੇਬੰਦੀਆਂ ਨੂੰ ਵੀ ਕਹਿਣਾ ਤੇ ਸਾਡੇ ਸਿੱਖ ਆਗੂਆਂ ਨੂੰ ਵੀ ਕਹਿਣਾ ਕਿ ਇਹ ਲੜਾਈ ਕਿਸਾਨੀ ਦੀ ਹੈ, ਲੜਾਈ ਆਪਾਂ ਜਵਾਨੀ ਦੀ ਵੀ ਲੜਨੀ ਹੈ, ਲੜਾਈ ਆਪਾਂ ਕੌਮ ਦੀ ਵੀ ਲੜਨੀ ਹੈ। ਲੜਾਈਆਂ ਸਾਡੀਆਂ ਬਾਹਲੀਆਂ ਨੇ, ਲੜਾਈਆਂ ਸਾਡੀ ਬੰਦੀ ਸਿੰਘਾਂ ਦੀ ਵੀ ਪਈ ਹੈ, ਉੱਥੇ ਵੀ ਇਕੱਠੇ ਹੋਣਾ। ਮੈਂ ਨੌਜਵਾਨਾਂ ਨੂੰ ਕਹਿਣਾ ਵੀ ਪਿੱਛੇ ਨਾ ਪੈਰ ਪੱਟਿਆ ਕਰੋ, ਜਦੋਂ ਕਿਤੇ ਲੜਾਈ ਆਉਂਦੀ ਹੈ ਤਾਂ ਪੈਰ ਜੁੱਤੀ ਨਾ ਪਾਇਆ ਕਰੋ, ਪਹੁੰਚ ਜਿਆ ਕਰੋ। ਅਸੀਂ ਅਸੀਂ ਕੀ ਕਰਦੇ ਹਾਂ? ਅਸੀਂ ਪਿੰਡਾਂ 'ਚ ਨਿੱਜੀ ਕੰਮ ਤੇ ਲੜੀ ਜਾਂਦੇ ਹਾਂ। ਇਹਨੇ ਮੇਰੀ ਵੱਟ ਵੱਢਤੀ ਜੀ, ਲੜ ਪੋ ਜੀ, ਆਹ ਫਲਾਣੇ ਨੇ ਕਮੈਂਟ ਕਰਤਾ ਜੀ, ਲੜ ਪੋ। ਉਹ ਯਾਰ ਇਹ ਛੋਟੀਆਂ ਚੀਜ਼ਾਂ ਨੇ, ਹਨਾ। ਜਵਾਬ ਉੱਥੇ ਦਿਓ ਜਿੱਥੇ ਬੰਦਾ ਤੁਹਾਡੇ ਬਰਾਬਰ ਦਾ ਹੈ, ਹਨਾ। ਐਵੇਂ ਜਣੇ ਖਣੇ ਨੂੰ ਜਵਾਬ ਦੇ ਕੇ ਤੁਹਾਡਾ ਕਿਰਦਾਰ ਗਿਰ ਜਾਂਦਾ ਹੈ, ਹਨਾ। ਛੋਟੇ ਮੋਟੀਆਂ ਗੱਲਾਂ 'ਚ ਨਾ ਪਓ ਵੀ ਫਲਾਣੇ ਨੇ ਕਮੈਂਟ ਕਰਤਾ, ਇਹਨੇ ਕਰਤਾ। ਜਿਹਦੀ ਸੋਚ ਜਿੱਥੇ ਤੱਕ ਹੈਗੀ ਉਹ ਉੱਥੇ ਤੱਕ ਹੀ ਜ਼ੋਰ ਲਾਊਗਾ। ਜਿਹੜੇ ਬੰਦੇ ਨੇ ਕਮੈਂਟ ਕਰਨੇ ਆ ਉਹ ਕਮੈਂਟਾਂ ਤੱਕ ਰਹੂਗਾ, ਜਿਹੜੇ ਬੰਦੇ ਨੇ ਗਰਾਊਂਡ ਤੇ ਆ ਕੇ ਲੜਨਾ ਉਹ ਗਰਾਊਂਡ ਤੇ ਲੜੂਗਾ। ਇਸ ਕਰਕੇ ਉਲਝੋ ਨਾ ਬਾਈ, ਇਕੱਠੇ ਹੋ ਕੇ ਲੜ ਲਓ ਤਾਂ ਜਿੱਤਾਂਗੇ, ਨਹੀਂ ਜਿਹੜੀ ਨਿਊ ਵਰਲਡ ਨੀਤੀ ਹੈ ਨਾ, ਉਹ ਉਹ ਮਾਰ ਦੂਗੀ ਸਾਨੂੰ, ਖਤਮ ਕਰ ਦੂ। ਅਸੀਂ ਘਰਾਂ ਚੋਂ ਵੀ ਨਹੀਂ ਚੱਲ ਸਕਣੇ ਬਾਈ। ਇਹ ਇਹ ਹਲੇ ਪਤਾ ਨਹੀਂ ਲੱਗ ਰਿਹਾ ਲੋਕਾਂ ਨੂੰ ਵੀ ਉਹ ਨੀਤੀਆਂ ਕੀ ਨੇ, ਹਨਾ। ਸਾਡੇ ਸਾਡਾ ਜਿਹੜਾ ਕੈਸ਼ ਹੈ ਇਹ ਖਤਮ ਕਰ ਦੇਣਾ, ਮੋਬਾਈਲਾਂ ਦੇ ਵਿੱਚ ਪੈਸੇ ਹੋਣਗੇ, ਹਨਾ, ਸਾਰਾ ਕੁਛ ਉਹਨਾਂ ਦੇ ਹੱਥ ਹੋਊਗਾ। ਘਰੋਂ ਬੰਦਾ ਚੱਲੂ ਵੀ ਮੈਂ andolan ਤੇ ਜਾਣਾ, ਉਹਦੀ ਪਹਿਚਾਣ ਕਰ ਲੈਣੀ, ਉਹਦਾ ਸਭ ਕੁਝ ਬੰਦ ਕਰ ਦੇਣਾ। ਜੇ ਪਾਤੜਾਂ ਤੱਕ ਆਊਗਾ ਨਾ ਗੱਡੀ 'ਚ ਤੇਲ ਪੈਣਾ ਤੇ ਨਾ ਕੁਝ ਖਾ ਪੀ ਹੋਣਾ। ਕਿਵੇਂ ਖਾਊਗਾ ਜਦੋਂ ਜੇਬ 'ਚ ਪੈਸੇ ਨਹੀਂ ਹੈਗੇ? ਫੋਨ ਵਾਲਾ ਖਾਤਾ ਉਹਨਾਂ ਨੇ ਬੰਦ ਕਰਤਾ। ਲੜਾਈ ਤਾਂ ਇਹ ਹੈ, ਹਾਂ ਲੜਾਈ ਲੜਾਈ ਤਾਂ ਇਹ ਹੈ।
ਡਿਜੀਟਲ ਇੰਡੀਆ ਦੀ ਇੱਕ ਝਲਕ ਦਿਖ ਰਹੀ ਹੈ ਇੱਥੇ,
ਇਹ ਸਾਰੀਆਂ ਗੱਲਾਂ ਨੇ। ਮੈਂ ਤੁਹਾਡੇ ਮਾਧਿਅਮ ਜਰੀਏ ਬਾਈ ਇਹੀ ਅਪੀਲ ਕਰਦਾ ਕਿ ਨੌਜਵਾਨੋ ਆ ਜਾਓ, ਇਹ ਲੜਾਈ ਸਾਡੇ ਹੋਂਦ ਦੀ ਹੈ। ਜਿਵੇਂ ਦੀਪ ਬਾਈ ਕਹਿੰਦਾ ਹੁੰਦਾ ਸੀ, ਇਹ ਲੜਾਈ ਇਕੱਲੀ ਕਿਸਾਨੀ ਦੀ ਨਹੀਂ ਵੀ ਕਿਸਾਨੀ ਤੱਕ ਸੀਮਤ ਹੈ, ਇਹ ਲੜਾਈ ਜਵਾਨੀ ਦੀ ਵੀ ਹੈ, ਇਹ ਲੜਾਈ ਸਾਡੀ ਹੋਂਦ ਦੀ ਵੀ ਹੈ, ਇਹ ਲੜਾਈ ਸਾਰੀ ਇਕੱਠੀ ਹੈ। ਘਰਾਂ 'ਚ ਨਾ ਬੈਠੋ, ਜੇ ਅੱਜ ਘਰਾਂ 'ਚ ਬਹਿ ਗਏ ਤਾਂ ਫਿਰ ਬਾਅਦ 'ਚ ਪਛਤਾਓਗੇ। ਅੱਜ ਸਿਰਫ ਤੁਸੀਂ ਕਮੈਂਟਾਂ ਤੱਕ ਰਹਿ ਗਏ ਵੀ ਇੱਕ ਫਲਾਣਾ ਜੇ ਅੱਗੇ ਜਾਂਦਾ ਉਹਨੂੰ ਕਮੈਂਟ ਕਰ ਦਿਓ, ਹਨਾ। ਉਹ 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 ਜਿਹੜੀ ਸੋਚ ਹੈ, ਉਹ ਸੋਚ ਦਾ ਜਿਹੜਾ ਮਨਾਰ ਉਹ ਬੜਾ ਥੋੜਾ ਛੋਟਾ ਹੈ, ਉਲਝਾਉਣਾ ਚਾਹੁੰਦੇ ਆ।
ਸੋਸ਼ਲ ਮੀਡੀਆ ਦੇ ਬਹਾਦਰ ਬਣ ਕੇ ਰਹਿ ਗਏ।
ਹੁਣ ਜਿਹੜਾ ਬੰਦਾ ਘਰੋਂ ਬਾਹਰ ਨਹੀਂ ਨਿਕਲਿਆ ਉਹ ਬੰਦਾ ਗਲਤੀ ਕਿਵੇਂ ਕਰੂ? ਜਿਹੜਾ ਬੰਦਾ ਸੰਘਰਸ਼ 'ਚ ਜਾਂਦਾ ਉਦੋਂ ਗਲਤੀ ਵੀ ਹੋਊਗੀ, ਉਦੋਂ ਚੰਗੇ ਕੰਮ ਵੀ ਹੋਣਗੇ। ਇਸ ਕਰਕੇ ਜਿਹੜੇ ਸੋਸ਼ਲ ਮੀਡੀਆ ਤੇ ਬਹਿ ਕੇ ਅੱਜ ਬੈਠੇ ਹੁੰਦੇ ਆ, ਤੁਸੀਂ ਪੋਸਟਾਂ ਚੈੱਕ ਕਰ ਲਿਓ, ਉਹ ਬੰਦਾ ਪੋਸਟ ਪਾਊਗਾ ਜਿਹੜਾ ਬੰਦਾ ਕਦੇ ਕਿਸੇ ਸੰਘਰਸ਼ ਦਾ ਹਿੱਸਾ ਹੀ ਨਹੀਂ ਰਿਹਾ ਹੋਊਗਾ, ਹੈਂ, ਜਿਹੜਾ ਬੰਦਾ ਕਦੇ ਘਰੋਂ ਨਹੀਂ ਨਿਕਲਿਆ ਹੋਊਗਾ। ਇੱਕ ਕਮਰਾ ਹੁੰਦਾ ਬਸ, ਇੱਕ ਕਮਰੇ 'ਚ ਬੈਠਾ ਐਨ ਸ਼ਾਮ ਤੱਕ ਉਹ ਫੇਸਬੁੱਕ ਦਾ ਵਿਦਵਾਨ ਬਣ ਜਾਂਦਾ ਵੀ ਮੇਰੇ ਵਰਗਾ ਕੋਈ ਹੈ ਹੀ ਨਹੀਂ, ਹੈਂ। ਪਰ ਯਾਰ ਗਰਾਊਂਡ ਤੇ ਆਓ। ਮੈਂ ਕਹਿੰਦਾ ਸਾਡੇ ਤੇ ਉਂਗਲਾਂ ਚੱਕਦੇ ਆ ਕਈ, ਸਾਡੀਆਂ ਫੋਟੋਆਂ ਪਾ ਦਿੰਦੇ ਆ, ਇਹ ਐਂ ਕਰਦੇ ਆ, ਬਾਹ ਕਰਦੇ ਆ। ਮੈਂ ਕਹਿੰਦਾ ਆਓ ਫੜੋ ਚਿੱਟੇ ਵਾਲੇ, ਪਤਾ ਲੱਗ ਜੂ ਵੀ ਚਿੱਟੇ ਵਾਲੇ ਫੜ ਕੇ ਕਿੰਨੀ ਕੁ ਦੁਸ਼ਮਣੀ ਪੈਂਦੀ ਐ। ਚਿੱਟੇ ਵਾਲਾ ਅਗਲਾ ਰਿਵਾਲਵਰ ਲਈ ਹੁੰਦਾ ਬਈ, ਪੁੜਪੜੀ ਚ ਮਾਰਦਾ।
ਜਿਹਦੀਆਂ ਸਾਡੀਆਂ ਦੁਸ਼ਮਣੀਆਂ ਪੈ ਰਹੀਆਂ ਨੇ, ਸਾਨੂੰ ਪਤਾ ਸਾਡਾ ਤਾਂ ਕੋਈ ਚਿੱਟਾ ਪੀਂਦਾ ਨਹੀਂ, ਮੇਰੇ ਪਰਿਵਾਰ ਚੋਂ ਨਹੀਂ ਪੀਂਦਾ, ਮੇਰੇ ਲਾਣੇ ਚੋਂ ਨਹੀਂ ਪੀਂਦਾ। ਕਿਹਦੇ ਲਈ ਫਿਰਦੇ ਆ? ਲੋਕਾਂ ਦੇ ਜਵਾਕਾਂ ਲਈ। ਦੁਸ਼ਮਣੀਆਂ ਕਿਹਦੇ ਲਈ ਪਾਉਣੇ ਆ? ਪੰਜਾਬ ਲਈ, ਵੀ ਯਾਰ ਆਪਣਾ ਪੰਜਾਬ ਬਚ ਰਹੇ, ਨੌਜਵਾਨੀ ਨਾ ਮਰੇ, ਹਨਾ। ਤੇ ਤੁਸੀਂ ਲਾ ਲਓ ਸਾਡੀ ਟੀਮ ਹਰੇਕ ਸੰਘਰਸ਼ 'ਚ ਅੱਗੇ ਹੁੰਦੀ ਹੈ। ਇੱਥੇ ਵੀ ਆ, shambhu border ਤੇ ਵੀ ਜਾਂਦੇ ਆ, ਹਨਾ, ਆ ਜੇਸੀਬੀਆਂ ਰੋਕੀਆਂ ਬਾਈ ਪਾਤੜਾਂ, ਉੱਥੇ ਵੀ ਅਸੀਂ ਸਾਰੇ ਕਿਤੇ ਜਾਂਦੇ ਆ, ਫਿਰ ਵੀ ਮਾੜੇ ਯਾਰ। ਉਹ ਕੀ ਹੁੰਦਾ, ਉਹ ਲੋਕ ਨਹੀਂ ਕਹਿੰਦੇ ਹੁੰਦੇ, ਉਹ ਕਮਰਿਆਂ 'ਚ ਬੈਠੇ ਹੋਏ ਵਿਦਵਾਨ ਜਿਨ੍ਹਾਂ ਨੇ ਆਪ ਕੁਝ ਕਰਨਾ ਨਹੀਂ ਹੁੰਦਾ, ਦੂਜਿਆਂ ਨੂੰ ਰੋਕਣਾ ਹੁੰਦਾ, ਆਪੇ ਬਣੇ ਵਿਦਵਾਨ ਹੁੰਦੇ ਆ।
ਆਪੇ ਬਣੇ ਵਿਦਵਾਨ ਹੁੰਦੇ ਨੇ।
ਦੇਖੋ ਸੋਸ਼ਲ ਮੀਡੀਆ ਬਣਿਆ ਇੱਕ ਸੰਦੇਸ਼ ਦੇਣ ਨੂੰ, ਵੀ ਜਿਵੇਂ ਇੱਥੇ ਆਪਾਂ ਖੜੇ ਆ, ਮੈਂ ਇੱਥੋਂ ਵੀਡੀਓ ਪਾ ਦਾਂ ਵੀ ਆਓ ਨੌਜਵਾਨੋ ਖਨੌਰੀ ਬਾਰਡਰ ਤੇ ਆਹ ਕੁਝ ਹੋ ਰਿਹਾ, ਇਹ ਇੱਕ ਸੰਦੇਸ਼। ਜੇ ਉਸੇ ਨੂੰ ਕਹੀ ਜਾਣਾ ਲੈ ਵੀ ਇਹ ਐਂ ਕਰਦੇ ਆ, ਬਾਹ ਕਰਦੇ ਆ, ਉਹ ਉਹ ਇੱਕ ਜੈਲਸੀ ਫੈਕਟਰ। ਤੇ ਨੌਜਵਾਨ ਮੈਂ ਕਹਿੰਦਾ ਵੀ ਜਾਬਤੇ 'ਚ ਰਹਿਣ, ਅੰਦੋਲਨ ਆਪਾਂ ਜਿੱਤਾਂਗੇ। ਜੇ ਆਪਾਂ ਨੂੰ delhi ਜਾਣਾ ਪਿਆ ਆਪਾਂ delhi ਵੀ ਜਾਵਾਂਗੇ, ਇਹ ਨਹੀਂ ਹੈਗਾ ਵੀ ਆਪਾਂ ਇੱਥੇ ਹੀ ਬੈਠਾਂਗੇ। ਆਗੂ ਕਾਲ ਕਰ ਦੇਣ, ਆਪਾਂ delhi ਵੀ ਪਹੁੰਚਾਂਗੇ ਤੇ ਅੰਦੋਲਨ ਜਿੱਤ ਕੇ ਵਾਪਸ ਮੁੜਾਂਗੇ। ਅੱਜ ਤੱਕ ਜਿਹੜਾ ਵੀ ਅੰਦੋਲਨ ਕੇਸਰੀ ਨਿਸ਼ਾਨ ਸਾਹਿਬ ਹੇਠ ਚੱਲਿਆ, ਉਹ ਕਦੇ ਅਸੀਂ ਹਾਰਿਆ ਨਹੀਂ ਤੇ ਇਹ ਵੀ ਨਹੀਂ ਹਾਰਦੇ, ਵੀ ਵਾਅਦਾ ਸਾਡਾ, ਹਾਂ ਜਿੱਤ ਕੇ ਜਾਵਾਂਗੇ ਬਾਈ।
ਤਾਂ ਦੇਖ ਸਕਦੇ ਹੋ ਤੁਸੀਂ, ਇਹ ਸੀ ਰਾਜ ਸਿੰਘ ਖਾਲਸਾ ਜਿਹੜੇ ਕਹਿ ਰਹੇ ਨੇ ਕਿ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਅਸੀਂ ਇਹ ਅੰਦੋਲਨ ਹੈ ਜਿਹੜਾ ਸ਼ੁਰੂ ਕੀਤਾ, ਤੇ ਜਿਹੜਾ ਵੀ ਅੰਦੋਲਨ ਅੱਜ ਤੱਕ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਰਹਿ ਕੇ ਲੜਿਆ ਗਿਆ ਉਹ ਕਦੇ ਹਾਰਿਆ ਨਹੀਂ। ਤੇ ਜਿਸ ਤਰੀਕੇ ਦੇ ਨਾਲ ਸਰਕਾਰ ਦੇ ਨਾਲ ਕਿਸਾਨ ਆਗੂਆਂ ਦੀਆਂ ਮੀਟਿੰਗਾਂ ਚੱਲ ਰਹੀਆਂ ਨੇ, ਉਸ ਤੋਂ ਬਾਅਦ ਜੇ ਕੋਈ ਹੱਲ ਬਣਦਾ ਤਾਂ ਠੀਕ ਹੈ, ਜੇ ਕੋਈ ਹੱਲ ਨਹੀਂ ਬਣਦਾ ਤਾਂ ਕਹਿੰਦੇ ਅੱਗੇ ਵਧਾਂਗੇ ਹੀ ਵਧਾਂਗੇ। ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜਵੀਰ ਸਿੰਘ, pro Punjab T V, Khanauri.